ਸੋ ਲਓ ਵੀ, ਹੁਣ ਤੁਹਾਨੂੰ 15 ਫਰਵਰੀ ਤੱਕ ਮਿਲਣਗੇ ਕੌਡੀਆਂ ਦੇ ਭਾਅ ਤੇ ਸੂਟ, ਸ਼ਰਾਰੇ, ਲਹਿੰਗੇ, ਗਰਾਰੇ, ਕਿਉਂਕਿ ਜਲੰਧਰ ਸ਼ਹਿਰ 'ਚ Nanak Hut ਕੱਪੜੇ ਦੀ ਫੈਕਟਰੀ ਲਾਤੀ ਬਹੁਤ ਵੱਡੀ ਧਮਾਕੇਦਾਰ ਸੇਲ, ਜਿੱਥੇ ਤੁਹਾਨੂੰ ਬਾਜ਼ਾਰ ਨਾਲੋਂ ਤਿੱਗਣੇ ਤਿੱਗਣੇ ਭਾਅ ਤੇ ਕੱਪੜਾ ਮਿਲਣਾ। ਹੁਣ 1 ਲੱਖ ਰੁਪਈਆ ਨਹੀਂ, 30-35 ਹਜ਼ਾਰ ਖਰਚੋ, 1 ਲੱਖ ਵਾਲਾ ਕੱਪੜਾ ਆਪਣੇ ਘਰ ਲਿਆਓ। ਸਸਤਾ ਕੱਪੜਾ ਕਿਉਂ ਆ? ਕਿਉਂਕਿ ਕੱਪੜੇ ਦੀ ਫੈਕਟਰੀ ਆ, ਇੱਥੇ ਨਵੇਂ ਨਵੇਂ ਡਿਜ਼ਾਈਨ, ਤਾਜ਼ੇ ਤਾਜ਼ੇ ਡਿਜ਼ਾਈਨ ਬਣਦੇ ਆ, ਬਾਜ਼ਾਰ ਨਾਲੋਂ ਤਿੱਗਣੇ ਭਾਅ ਸਸਤੇ ਨੇ ਤੁਹਾਡੇ ਕੋਲ ਮਿਲਦੇ ਆ। 15 ਫਰਵਰੀ ਲਾਸਟ ਡੇਟ, ਉਦੋਂ ਪਹਿਲਾਂ ਪਹਿਲਾਂ ਆ ਜਾਓ, ਵੱਡੇ ਫਾਇਦੇ ਲੈ ਜਾਓ। ਆ ਦੇਖੋ ਵੈਰਾਈਟੀਆਂ।
1 ਫਰਵਰੀ ਤੋਂ ਮੇਲਾ ਸ਼ੁਰੂ ਹੋ ਚੁੱਕਾ 15 ਦਿਨ ਵਾਸਤੇ। ਚੈੱਕ ਕਰੋ ਭਾਜੀ, ਲਹਿੰਗੇ ਵਾਲੇ ਸੂਟ ਲੈ ਕੇ ਆਏ ਆ, ਪੂਰਾ ਲਹਿੰਗਾ ਸਟਿਚ ਆ, ਨਾਲ ਦੇ ਆ 5 ਮੀਟਰ ਸੂਟ ਬਲੈਕ ਕਲਰ ਚ, ਭੈਣਾਂ ਦੀ ਆਨ ਬਾਨ ਸ਼ਾਨ ਜਾਨ। ਚੈੱਕ ਕਰੋ, ਜਿਹੜੇ ਮੈਂ ਕਹਿੰਦਾ ਸੂਟ 10-10 ਹਜ਼ਾਰ ਰੁਪਏ ਵਾਲੇ ਨੇ, ਕੋਡੀਆਂ ਦੇ ਭਾਅ ਮਿਲਣ ਜਾ ਰਹੇ ਨੇ ਭਾਜੀ 15 ਫਰਵਰੀ ਤੱਕ ਜੀ।
ਦੇਖੋ ਜੀ, ਮਾਵਾਂ ਦੇ ਨਾਲ ਧੀਆਂ ਦੀਆਂ ਕਰ ਦੇਣੀਆਂ ਟੌਰਾਂ, ਬਹੁਤ ਸੋਹਣੇ ਸੋਹਣੇ ਡਿਜ਼ਾਈਨ।
1 ਫਰਵਰੀ ਤੋਂ ਮੇਲਾ ਸ਼ੁਰੂ ਹੋ ਚੁੱਕਾ 15 ਦਿਨ ਵਾਸਤੇ, ਜਿੱਥੇ 2-2 ਲੱਖ ਵਾਲਾ ਕੱਪੜਾ ਮਿਲੇਗਾ 40-50 ਹਜ਼ਾਰ ਰੁਪਇਆ ਰੇਂਜਾਂ ਚ।
ਰਾਇਲ ਕਸਟਮਰ ਲਈ ਰਾਇਲ ਸੂਟ, ਲਗਜ਼ਰੀ ਚੀਜ਼ਾਂ ਦਵਾਂਗੇ। ਆ ਚੈੱਕ ਕਰ ਲਓ, ਨਾ ਤਾਂ ਕਿਸੇ ਆਮ ਦੁਕਾਨ ਤੇ ਮਿਲਣਾ, ਨਾ ਕਿਸੇ ਸ਼ੋਰੂਮ 'ਚ ਮਿਲਣਾ। ਜੇ ਮਿਲ ਗਿਆ, ਰੇਟ 4-4 ਗੁਣਾ ਵੱਧ ਮਿਲਣਾ। ਲਗਜ਼ਰੀ ਦੁਪੱਟੇ ਵੀ ਦਵਾਂਗੇ, ਰੇਟ ਬਾਜ਼ਾਰ ਨਾਲੋਂ 3-3 ਗੁਣਾ ਘੱਟ ਕਰਦੇ ਅਸੀਂ।
ਸੋ ਚੈੱਕ ਕਰੋ ਭਾਜੀ, ਡਿਜ਼ਾਈਨਰ ਚੀਜ਼ਾਂ ਲੈ ਕੇ ਆਏ Nanak Hut Jalandhar ਚ। ਮੈਂ ਕਹਿੰਦਾ ਜੀ ਤੁਹਾਡੇ ਘਰ ਚ ਹੈਗਾ ਵੀ ਆ, ਰਿਸ਼ਤੇਦਾਰਾਂ ਘਰੇ ਹੈਗਾ ਵੀ ਆ, ਜਾਓ Nanak Hut Jalandhar, ਕਿਉਂਕਿ ਲੈਣ ਦੇਣ ਵਾਲੇ ਮਸਲੇ ਸਾਰੇ Nanak Hut Jalandhar ਹੱਲ ਕਰ ਦਿਆਂਗੇ। ਤੁਸੀਂ ਸੂਟ ਲੈਣਾ 400 ਵਾਲਾ, ਉਹ ਵੀ ਮਿਲੇਗਾ, 500 ਵਾਲਾ ਲੈਣਾ ਉਹ ਵੀ ਮਿਲੇਗਾ, ਸੂਟ ਲੈਣਾ 2000 ਵਾਲਾ ਉਹ ਵੀ ਮਿਲੇਗਾ ਜੀ।
ਦੇਖੋ ਜੀ, ਜਿਹੜੇ ਕਸਟਮਰ ਕਹਿੰਦੇ ਸਾਨੂੰ ਚਾਹੀਦਾ 40-40 ਹਜ਼ਾਰ ਦਾ ਸੂਟ, 35-35 ਹਜ਼ਾਰ ਸੂਟ, ਆ ਜਾਓ ਬਈ, ਆ ਜਾਓ ਸਾਡੇ ਕੋਲ। ਜਿਹੜਾ 40,000 ਦਾ ਸੂਟ ਬਾਜ਼ਾਰ 'ਚ ਅਸੀਂ ਤੁਹਾਨੂੰ ਦੇਣਾ ਮਿੱਠੇ ਭਾਅ ਤੇ। ਆਹ ਦੇਖੋ, ਦੁਪੱਟੇ ਚੈੱਕ ਕਰੋ, ਕਾਰਨਰ ਚੈੱਕ ਕਰ ਲਓ, ਦੁਪੱਟਾ ਪੂਰਾ ਚੈੱਕ ਕਰ ਲਓ, ਬਾਰਡਰ ਚੈੱਕ ਕਰ ਲਓ। ਇਦਾਂ ਦੇ ਸੂਟ ਤਾਂ ਰਾਣੀਆਂ ਮਹਾਰਾਣੀਆਂ ਪਾਉਂਦੀਆਂ, ਤਕੜੇ ਘਰਾਂ ਦੀਆਂ ਬੀਬੀਆਂ ਪਾਉਂਦੀਆਂ। ਮੈਂ ਕਿਹਾ ਭਾਵੇਂ ਆਮ ਘਰ ਦੀ ਬੀਬੀ ਆ ਜਾਵੇ, ਭਾਵੇਂ ਖਾਸ ਘਰ ਦੀ ਬੀਬੀ ਆ ਜਾਵੇ, ਤੁਹਾਡਾ ਟੇਸਟ ਤੁਹਾਡੇ ਬਜਟ ਦੇ ਵਿੱਚ ਦਵਾਂਗੇ।
ਸੋ ਭਾਜੀ ਭੈਣ ਭਰਾਵਾਂ ਦੇ ਵੱਡੇ ਫਾਇਦੇ ਕਰਾਉਣ ਜਾ ਰਿਹਾ 15 ਦਿਨ ਦੇ ਵਿੱਚ ਵਿੱਚ। ਹੈਂਡ ਵਰਕ ਵਾਲੇ ਸੂਟ ਕਰ ਦਿੱਤੇ ਕੋਡੀਆਂ ਦੇ ਭਾਅ, ਫੋਰ ਸਾਈਡ ਦੁਪੱਟਿਆਂ ਵਾਲੇ ਸੂਟ ਕਰ ਦਿੱਤੇ ਨੇ ਕੋਡੀਆਂ ਦੇ ਭਾਅ। Nanak Hut ਕੱਪੜੇ ਦੀ ਫੈਕਟਰੀ ਜਲੰਧਰ ਚ ਮੇਲਾ ਲੱਗਾ ਹੋਇਆ ਆ, ਵਿਆਹ ਵਾਲਾ ਸੀਜ਼ਨ ਚੱਲ ਰਿਹਾ, ਜਿਹਦੇ ਚ ਹੈਵੀ ਫਰੰਟ ਵਾਲੇ ਸੂਟ ਮਿਲਣਗੇ ਤੁਹਾਨੂੰ, ਨਾਰਮਲ ਸੂਟ ਵੀ ਮਿਲਣਗੇ। ਕਿਸੇ ਤਰ੍ਹਾਂ ਦਾ ਕੱਪੜਾ ਲੈਣਾ Nanak Hut Jalandhar ਜ਼ਰੂਰ ਪਹੁੰਚੋ ਜੀ।
ਓਏ ਹੋਏ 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 ਹੋਏ, ਉਹ ਕਾਤੀ ਬਹਿ ਜਾ ਬਹਿ ਜਾ, ਕੱਢ ਦਿੱਤੇ ਵੱਟ। ਨਾ ਤਾਂ ਕਿਸੇ ਸ਼ੋਰੂਮ ਤੇ ਜਾਣ ਦੀ ਲੋੜ ਆ, ਨਾ ਕਿਸੇ ਵੈਡਿੰਗ ਮਾਲ ਦੇ ਵਿੱਚ ਜਾਣ ਦੀ ਲੋੜ ਆ, ਤੁਸੀਂ ਆ ਜਾਓ Nanak Hut। ਦੇਖੋ ਦੇਖੋ, ਮਹਾਰਾਣੀ ਪ੍ਰਨੀਤ ਕੌਰ ਵਾਲਾ ਸੂਟ।
ਆ ਤਾਜ਼ਾ ਤਾਜ਼ਾ ਮਾਲ ਬਣੀ ਜਾ ਰਿਹਾ ਆ, ਤਾਜ਼ਾ ਤਾਜ਼ਾ ਭੈਣ ਭਰਾਵਾਂ ਨੂੰ ਮਿਲੀ ਜਾ ਰਿਹਾ ਆ, ਜਿੱਥੇ 2-2 ਲੱਖ ਵਾਲਾ ਕੱਪੜਾ 40-40 ਹਜ਼ਾਰ ਰੁਪਈਆ ਚ ਦੇ ਦਿਆਂਗੇ।
ਲਓ ਜੀ, ਜਿਹੜੀਆਂ ਕੁੜੀਆਂ ਕਹਿੰਦੀਆਂ ਸੀ ਸਾਨੂੰ ਇੰਸਟਾਗ੍ਰਾਮ ਵਾਲੇ ਸੂਟ ਚਾਹੀਦੇ ਆ, ਸਾਨੂੰ ਜਿਹੜੀਆਂ ਫਿਲਮਾਂ 'ਚ ਐਕਟਰਨੀਆਂ ਪਾਉਂਦੀਆਂ ਉਦਾਂ ਦੇ ਸੂਟ ਚਾਹੀਦੇ ਆ, ਜਿਹੜੇ ਦਿੱਲੀ ਬੰਬੇ ਵਾਲੀਆਂ ਪੰਜਾਬੀ ਮਾਡਲਾਂ ਉਦਾਂ ਦੇ ਸੂਟ ਚਾਹੀਦੇ ਆ, ਲੈ ਜਾਓ ਬਈ।
ਤੁਹਾਡੀਆਂ ਪਸੰਦਾਂ, ਤੁਹਾਡੇ ਟੇਸਟ ਅਸੀਂ ਲਿਆਂਦੇ ਆ ਚੁਣ ਚੁਣ ਕੇ। ਐਦਾਂ ਦੀਆਂ ਚੀਜ਼ਾਂ ਦਵਾਂਗੇ, ਰੂਹ ਤੁਹਾਡੀ ਖੁਸ਼ ਹੋ ਜੂਗੀ।
ਸੋ ਹੈਂਡ ਵਰਕ ਦੇ ਆਰਟੀਕਲ, ਇੰਸਟਾਗ੍ਰਾਮ ਵਾਲੇ, ਫੇਸਬੁੱਕ ਵਾਲੇ ਆਰਟੀਕਲ, ਭਾਰੇ ਦੁਪੱਟੇ, ਸ਼ਿਮਰ ਦੇ ਸੂਟ। ਮੈਂ ਕਹਿੰਦਾ ਜੀ ਲਗਜ਼ਰੀ ਸੂਟਾਂ ਦਾ ਵੱਡਾ ਸੇਲ ਮੇਲਾ Nanak Hut Jalandhar ਚ ਲੱਗ ਚੁੱਕਾ ਆ। ਅਗਰ ਘਰ ਚ ਵਿਆਹ ਹੈ, ਰਿਸ਼ਤੇਦਾਰਾਂ ਘਰੇ ਵਿਆਹ ਹੈ, ਤੇ ਗੱਡੀਆਂ ਚੁੱਕੋ, ਗੱਡੀਆਂ 'ਚ ਪਾ ਲਓ ਤੇਲ, ਕਿਉਂਕਿ ਹੈਂਡੀ 'ਚ ਹੁਣ ਵੇਲ ਤੇ ਆ ਜਾਓ Nanak Hut Jalandhar ਜੀ।
ਲਓ ਜੀ, ਜਿਹੜਾ ਕਹਿੰਦਾ ਲੱਖ ਰੁਪਏ ਦਾ ਕੱਪੜਾ ਲੈਨੇ ਆ, ਕੋਈ ਕਹਿੰਦਾ 90,000 ਦਾ ਕੱਪੜਾ ਲੈਨੇ ਆ, 1 ਲੱਖ ਵਾਲਾ ਕੱਪੜਾ ਲੈ ਜਾਓ 25,000 ਰੁਪਏ 'ਚ। ਚੈਲੰਜ ਕਰਦੇ ਆ ਜਿਹੜੀਆਂ ਚੀਜ਼ਾਂ ਤੁਹਾਨੂੰ ਦੇਣੀਆਂ। ਇੱਥੇ ਡੰਮੀਆਂ ਤੇ ਲਾ ਲਾ ਕੇ ਲੋਕਾਂ ਨੂੰ ਲੁੱਟਿਆ ਨਹੀਂ ਜਾਂਦਾ। ਇੱਥੇ 5-5 ਹਜ਼ਾਰ ਦਾ 20-20 ਹਜ਼ਾਰ ਨਹੀਂ ਕੀਤਾ ਜਾਂਦਾ। ਇੱਥੇ ਕੀਤਾ ਜਾਂਦਾ ਸਿਰਫ ਫਾਇਦਾ ਲੋਕਾਂ ਦਾ, ਸਿਰਫ ਤੇ ਸਿਰਫ ਫਾਇਦਾ ਕੀਤਾ ਜਾਂਦਾ।
ਬਿਲਕੁਲ ਜੀ, ਫਾਇਦਾ ਕਰਾਂਗੇ ਭੈਣ ਭਰਾਵਾਂ ਦਾ, ਪੰਜਾਬ ਵਾਸੀਆਂ ਦਾ ਫਾਇਦਾ ਕਰਾਂਗੇ। ਹੈਵੀ ਫਰੰਟ ਵਾਲੇ ਸੂਟ ਦਿਆਂਗੇ, ਡਿਜ਼ਾਈਨਰ ਦੁਪੱਟੇ ਦੇਣ ਜਾ ਰਹੇ ਹਾਂ। 2-2 ਲੱਖ ਵਾਲਾ ਕੱਪੜਾ 40-40 ਹਜ਼ਾਰ ਰੁਪਇਆ ਰੇਂਜ ਦਾ ਰਿਹਾ, ਕਿਉਂਕਿ Nanak Hut Jalandhar ਨੇ 15 ਦਿਨ ਚ ਤੁਹਾਡੇ ਉਹ ਫਾਇਦੇ ਕਰ ਦੇਣੇ। ਮੈਂ ਕਹਿੰਦਾ ਭਾਜੀ ਭੈਣ ਭਰਾ ਖੁਸ਼ ਕਰ ਕਰਕੇ ਭੇਜਾਂਗੇ 15 ਦਿਨ ਦੇ ਸੇਲ ਮੇਲੇ ਚ।
ਇੱਥੇ ਮੱਥਾ ਦੇਖ ਕੇ ਟਿੱਕਾ ਨਹੀਂ ਲਾਇਆ ਜਾਂਦਾ। ਸਾਡੇ ਹਰ ਇੱਕ ਸੂਟ ਦੇ ਰੇਟ ਲਿਖੇ ਹੋਏ ਆ, ਜੋ ਰੇਟ ਕਹਾਂਗੇ ਉਹੀ ਰੇਟ ਦਵਾਂਗੇ।
ਸੋ ਬਿਲਕੁਲ ਭਾਜੀ, ਨਾਲ ਦੇ ਆ ਗਏ ਲਹਿੰਗੇ ਵਾਲੇ ਸੂਟ, ਚੈੱਕ ਕਰੋ, ਪੂਰਾ ਲਹਿੰਗਾ ਵਰਕ ਆਏਗਾ ਲੌਂਗ ਸ਼ਰਟ ਦੇ ਨਾਲ, ਨਾਲ ਫੋਰ ਸਾਈਡ ਦੁਪੱਟਾ। ਮਾਰਕੀਟ ਜਾਓਗੇ 12,500, Nanak Hut ਆ ਜਾਓ 4500 ਰੁਪਈਆ। ਆ ਚੈੱਕ ਕਰੋ ਭਾਜੀ, ਲਹਿੰਗੇ ਵਾਲੇ ਉੱਚੀ ਕੁੜਤੀ ਦੇ ਨਾਲ ਸੂਟ, ਇਦਾਂ ਦੇ ਡਿਜ਼ਾਈਨਰ ਆਰਟੀਕਲ ਲੈਣੇ ਆ, ਆ ਪਿਓਰ ਕਰੇਪ ਤੇ ਆਰਟੀਕਲ ਲੈਣੇ ਆ, ਆ ਜਾਓ Nanak Hut Jalandhar. ਸੂਟਾਂ ਦੇ ਨਾਲ ਨਾਲ ਲਹਿੰਗੇ, ਗਰਾਰੇ, ਸ਼ਰਾਰਿਆਂ 'ਚ ਵੀ ਵੱਡੇ ਵੱਡੇ ਫਾਇਦੇ।
ਦੇਖੋ ਜੀ, ਰੰਗ ਚੈੱਕ ਕਰ ਲਓ ਲਹਿੰਗਿਆਂ ਦੇ, ਟੌਪ ਚੈੱਕ ਕਰ ਲਓ, ਰੇਟ ਵੀ ਚੈੱਕ ਕਰ ਲਓ। ਐਦਾਂ ਦੀਆਂ ਚੀਜ਼ਾਂ ਜੋ ਤੁਸੀਂ ਚਾਹੁੰਦੇ ਹੋ ਅਸੀਂ ਦਵਾਂਗੇ ਤੁਹਾਨੂੰ। ਇਹ ਬਾਜ਼ਾਰ 'ਚ ਪਤਾ ਕਿੰਨੇ ਦਾ? 15,000, 17,000, 18,000। ਸਾਡੇ ਕੋਲ ਕੋਈ 4000, ਕੋਈ 4500, ਕੋਈ 5000।
ਸੋ ਬਿਲਕੁਲ ਜੀ ਬਿਲਕੁਲ, ਚੈੱਕ ਕਰੋ, ਰੈਂਟ ਤੋਂ ਵੀ ਸਸਤੇ ਲਹਿੰਗੇ ਚੋਲੀਆਂ ਲੈ ਆਏ ਆ Nanak Hut Jalandhar. ਪੂਰਾ ਹੈਵੀ ਲਹਿੰਗਾ ਸ਼ੋਰਟ ਚੋਲੀ ਦੇ ਨਾਲ ਦੇ ਜਾ ਰਹੇ ਆ। 1-1000 ਰੁਪਏ ਤੋਂ ਲਹਿੰਗਾ ਚੋਲੀ ਸ਼ੁਰੂ ਕਰ ਦਿੱਤਾ, 1-1000 ਰੁਪਏ ਤੋਂ। ਆ ਬਲੈਕ ਕਲਰ ਚ ਚੈੱਕ ਕਰੋ ਡਰੈਸਾਂ, ਜਿਹੜੇ ਮੈਂ ਕਹਿੰਦਾ ਜੀ ਤੁਸੀਂ ਮਾਰਕੀਟ ਚ 20-20, 25-25 ਹਜ਼ਾਰ ਰੁਪਏ ਚ ਲੈਣੀਆਂ, ਕੋਡੀਆਂ ਦੇ ਭਾਅ, ਕੋਡੀਆਂ ਦੇ ਭਾਅ ਲੈ ਜਾਓ ਜੀ।
ਆ ਦੇਖੋ ਜੀ, ਤੁਸੀਂ ਦੇਖਦੇ ਹੋ ਫਿਲਮਾਂ ਦੇ ਵਿੱਚ, ਤੁਸੀਂ ਦੇਖਦੇ ਹੋ ਨਾਟਕਾਂ ਦੇ ਵਿੱਚ, ਫਿਰ ਤੁਹਾਡਾ ਵੀ ਦਿਲ ਲਲਚਾਉਂਦਾ ਵੀ ਅਸੀਂ ਵੀ ਇਦਾਂ ਦੀ ਚੀਜ਼ਾਂ ਪਾਉਣੀਆਂ, ਪਰ ਇਹ ਤੁਹਾਨੂੰ ਕਿਤੇ ਮਿਲਦੀਆਂ ਨਹੀਂ। ਹੁਣ ਤੁਹਾਡੇ ਲਿਆਏ ਆ, ਰੇਟ ਘੱਟ ਕੀਤੇ ਆ। ਆ ਜਾਓ ਛੇਤੀ 15 ਫਰਵਰੀ ਤੋਂ ਪਹਿਲਾਂ ਪਹਿਲਾਂ ਇਦਾਂ ਦੀਆਂ ਚੀਜ਼ਾਂ।
ਸੋ ਬਿਲਕੁਲ ਜੀ, ਇੰਗਲਿਸ਼ ਕਲਰ ਦਿਆਂਗੇ ਬਾਜੀ, ਸ਼ਰਾਰੇ ਵਰਕ ਦਿਆਂਗੇ। ਮੈਂ ਕਹਿੰਦਾ ਹੌਟ ਪਿੰਕ ਕਲਰ ਲੈ ਕੇ ਆਏ ਆ। 1000 ਰੁਪਏ ਦਾ ਸ਼ੁਰੂ ਕਰ ਦਿੱਤੇ ਆ, 15 ਦਿਨ ਦਾ ਸੇਲ ਮੇਲਾ ਆ ਤੇ ਵੀਡੀਓ ਚੱਲਦੀ ਹੋਈ ਭਾਜੀ, ਕਰੀ ਚੱਲਣ ਸ਼ੇਅਰ, ਸ਼ੇਅਰ ਟੂ ਗਰੁੱਪ ਤੇ ਲਾ ਦਿਓ ਗਿਫਟਾਂ ਵਾਲੇ ਡਰੈਸਾਂ।
ਆ ਦੇਖੋ ਜੀ, ਧੋਤੀ ਵਾਲਾ ਸੂਟ ਲੈ ਜਾਓ ਸਾਡੇ ਕੋਲੋਂ, ਸ਼ਰਾਰਾ ਸੂਟ ਲੈ ਜਾਓ ਸਾਡੇ ਕੋਲੋਂ, ਡਰੈਸ ਲੈ ਜਾਓ ਸਾਡੇ ਕੋਲੋਂ। ਜਿਹੜੇ ਸਾਡੀ ਵੀਡੀਓ ਵੱਧ ਤੋਂ ਵੱਧ ਸ਼ੇਅਰ ਕਰਨਗੇ, ਪਹਿਲੇ ਦੋ ਕਸਟਮਰਾਂ ਨੂੰ, ਪਹਿਲੇ ਦੋ ਦਰਸ਼ਕਾਂ ਨੂੰ ਆ ਦੋ ਚੀਜ਼ਾਂ ਦਵਾਂਗੇ ਬਿਲਕੁਲ ਫ੍ਰੀ। ਵੀਡੀਓ ਸ਼ੇਅਰ ਕਰੋ, ਲਾਈਕ ਕਰੋ, ਜਿਹੜਾ ਵੱਧ ਸ਼ੇਅਰ ਕਰ ਦੂਗਾ ਉਹਨਾਂ ਨੂੰ ਆ ਗਿਫਟ ਤੁਹਾਡੇ ਘਰ ਪਹੁੰਚਾਵਾਂਗੇ। ਵਾਅਦਾ ਰਿਹਾ ਤੁਹਾਡੇ ਨਾਲ ਸਾਡਾ।
ਸੋ ਬਿਲਕੁਲ ਜੀ, ਉਹਦੇ ਨਾਲ ਨਾਲ ਹੀ ਜਿਹੜੀ ਮੇਰੀ ਭੈਣ ਗਰੁੱਪਾਂ 'ਚ ਕਰ ਦੇਗੀ ਵੀਡੀਓ ਮੈਕਸਿਮਮ ਸ਼ੇਅਰ। ਇਹ ਯੈਲੋ ਕਲਰ ਦੀ ਡਰੈਸ Nanak Hut ਵੱਲੋਂ ਸਮਾਨ ਵਜੋਂ ਭੇਜੀ ਜਾਏਗੀ ਜੀ। ਤੇ ਨਾਲ ਹੀ ਭਾਜੀ ਹੈਵੀ ਡਰੈਸਾਂ ਆ ਮਿੱਟੀ ਦੇ ਭਾਅ ਭਾਜੀ ਦੇ ਦੇਣੀ ਆ ਆਪਾਂ 15 ਦਿਨ ਦੇ ਸੇਲ ਮੇਲੇ 'ਚ ਜੀ।
ਸੋ ਆ ਜਾਓ, ਸਾਡੇ ਕੋਲ ਇੱਕ ਨਹੀਂ, ਦੋ ਨਹੀਂ, ਪੰਜ ਨਹੀਂ। ਆ ਦੇਖੋ, ਤੁਸੀਂ ਇੱਥੇ ਆਉਣਾ, ਸਾਰੇ ਹੈਂਗ ਕੀਤੇ ਹੋਏ ਆ, ਜਿਹੜਾ ਪਸੰਦ ਆ ਗਿਆ ਚੱਕ ਕੇ ਲੈ ਜਾਓ। ਆ ਤੁਸੀਂ ਚੈੱਕ ਕਰ ਲਓ, ਰੇਟ ਲਿਖ ਲਿਖ ਕੇ ਲਾਤੇ ਆ, ਕੋਈ ਠੱਗੀ ਨਹੀਂ, ਕੋਈ ਠੋਰੀ ਨਹੀਂ। 1800 ਰੁਪਏ ਦਾ ਦਵਾਂਗੇ, ਸਿਰਫ 1800 ਰੁਪਏ ਦਾ ਦਵਾਂਗੇ।
ਸੋ ਬਿਲਕੁਲ ਜੀ, ਕੋਈ 1800, ਕੋਈ 1500, ਕੋਈ 2000, ਕੋਈ 500, ਕੋਈ 700, ਕੋਈ 1000। ਕੱਪੜਾ ਲੈਣਾ ਲੈਣ ਦੇਣ ਵਾਸਤੇ, ਘਰ ਚ ਵਿਆਹ ਹੈ, ਰਿਸ਼ਤੇਦਾਰਾਂ ਘਰੇ ਵਿਆਹ, ਆਂਢ ਗੁਆਂਢ ਵਿਆਹ, ਲੋਕਾਂ ਦੇ ਕਰਾ ਦਿਓ ਫਾਇਦੇ, ਆਪਣੇ ਕਰ ਲਓ ਫਾਇਦੇ। ਇਦਾਂ ਦੀਆਂ ਡਰੈਸਾਂ ਲੈਣੀਆਂ ਹੈਂਡ ਵਰਕ ਵਾਲੀਆਂ, ਆ ਜਲਵੇ ਲੈਣੇ ਨੇ ਇਦਾਂ ਦੇ, ਤੇ ਆਣਾ ਹੀ ਪੈਣਾ Nanak Hut Jalandhar, ਜਿੱਥੇ ਮੈਂ ਕਹਿੰਦਾ ਇੱਕ ਨਾਲ ਇੱਕ ਸੂਟ ਫ੍ਰੀ ਮਿਲ ਰਿਹਾ ਇੱਕ ਹਿਸਾਬ ਦਾ, ਕਿਉਂਕਿ 70-70% ਡਿਸਕਾਊਂਟ ਦੇ ਜਾ ਰਹੇ ਬਾਈ ਜੀ।
ਆ ਲਓ ਜੀ, ਕੋਈ 12 1200, ਕੋਈ 15 1500, ਕੋਈ 16 1600। ਰੇਟ ਸਾਡੇ ਇੰਨੇ ਘੱਟ ਆ, ਚੈਲੰਜ ਕਰਦੇ ਆ ਜੇ ਤੁਹਾਨੂੰ ਕੋਈ ਪੂਰੇ ਪੰਜਾਬ ਦੇ ਦੇਵੇ। ਲਗਜ਼ਰੀ ਸੂਟਾਂ ਤੇ, ਸ਼ਰਾਰਿਆਂ ਤੇ, ਡਰੈਸਾਂ ਤੇ, ਲਹਿੰਗਿਆਂ ਤੇ ਬਾਰ-ਬਾਰ ਯਾਦ ਕਰਾ ਰਹੇ ਆ। 15 ਫਰਵਰੀ ਨੋਟ ਕਰ ਲਓ, 15 ਫਰਵਰੀ ਤੱਕ ਬਹੁਤ ਵੱਡਾ ਸੇਲ ਧਮਾਕਾ।
1-1000 ਰੁਪਈਆ ਭਾਜੀ, ਕੋਈ 12 ਨਹੀਂ, ਕੋਈ 15 ਨਹੀਂ, ਕੋਈ 2000 ਨਹੀਂ, 1-1000 ਰੁਪਈਆ ਰੇਂਜਾਂ 'ਚ ਆਪਾਂ ਇਹ ਗਰਾਰੇ ਸ਼ਰਾਰੇ ਦੇ ਜਾ ਰਹੇ ਆ। ਪਹਿਲੇ ਆਓ ਪਹਿਲੇ ਪਾਓ।
ਸੋ ਲਓ ਜੀ, ਵਰਾਇਟੀਆਂ ਦੇਖ ਕੇ ਰੂਹ ਤੁਹਾਡੀ ਖੁਸ਼ ਹੋ ਗਈ ਹੋਣੀ ਆ, ਇਸ ਗੱਲ ਦੀ ਗਾਰੰਟੀ ਆ, ਕਿਉਂਕਿ ਡਿਜ਼ਾਈਨ ਹੀ ਬਹੁਤ ਸੋਹਣੇ ਆ। ਤੇ ਬਾਜ਼ਾਰ 'ਚ ਜਿਹੜਾ 10,000 ਦਾ ਸੂਟ ਇੱਥੇ ਮਿਲਦਾ 2500 3000 ਦਾ, ਜਿਹੜਾ 15,000 ਦਾ ਸੂਟ ਇੱਥੇ ਮਿਲਦਾ 5-6000 ਦਾ, ਜਿਹੜਾ 2000 ਦਾ ਸੂਟ 6-700 ਦਾ। ਮਤਲਬ ਬਹੁਤ ਵੱਡੇ ਫਾਇਦੇ ਆ। ਛੇਤੀ ਛੇਤੀ ਆ ਜਾਓ, ਤੁਹਾਡੀ ਵੇਟ ਕਰਦੇ ਆ। ਜਿਹੜਾ ਪਹਿਲਾਂ ਆ ਜਾਊਗਾ ਉਹਦੇ ਫਾਇਦੇ ਪੱਕੇ ਹੋਣੇ ਆ। ਯਾਦ ਰੱਖਿਓ, 15 ਫਰਵਰੀ, ਦਿਨ ਬਹੁਤ ਥੋੜੇ ਰਹਿ ਗਏ ਆ।